ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਵਿੱਚ ਵੀ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਜੀਵੇ ਪੰਜਾਬੀ ਤੋਂ ਮੈਂ Jagroop Singh Buttar ਆਪ ਸਭ ਨੂੰ ਬਹੁਤ ਪਿਆਰ ਤੇ ਸਤਿਕਾਰ ਜੀ। ਜਿਵੇਂ ਕਿ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਹਰ ਉਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ ਜੋ ਮਾਂ ਬੋਲੀ ਪੰਜਾਬੀ ਲਈ ਬਹੁਤ ਸੋਹਣੇ ਉੱਦਮ, ਉਪਰਾਲੇ, ਕਾਰਜ ਕਰ ਰਹੇ ਨੇ। ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਜੀਵੇ ਪੰਜਾਬੀ ਦੇ ਵਿਹੜੇ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਅਜੀਤ ਅਖਬਾਰ ਤੋਂ ਪੱਤਰਕਾਰ ਸਤਿਕਾਰਯੋਗ ਭਾਜੀ ਗੁਰਮੀਤ ਸਿੰਘ ਵਾਲੀਆ ਜੀ, ਭਾਜੀ ਰਵਿੰਦਰ ਸਿੰਘ ਸਰਾਭਾ ਜੀ ਤੇ ਵੀਰ ਅਵਤਾਰ ਸਿੰਘ ਰਾਜੂ ਜੀ ਪਹੁੰਚੇ ਨੇ। ਮੇਲਾ ਐਡੀਲੇਡ ਦਾ, ਜੋ ਕਿ ਪੰਜਵਾਂ ਮੇਲਾ ਐਡੀਲੇਡ ਵਿਖੇ ਹੋ ਰਿਹਾ ਹੈ, ਉਸ ਸੰਬੰਧੀ ਅੱਜ ਅਸੀਂ ਇਹਨਾਂ ਨਾਲ ਵਿਚਾਰ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਜੀ ਸਮੁੱਚੀ ਟੀਮ ਨੂੰ ਕਿ ਤੁਸੀਂ ਜੀਵੇ ਪੰਜਾਬੀ ਦੇ ਵਿਹੜੇ ਪਹੁੰਚੇ ਜੀ।
ਬਹੁਤ ਬਹੁਤ ਧੰਨਵਾਦ ਜੀ। ਅ, ਜਗਰੂਪ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਜੀਵੇ ਪੰਜਾਬੀ ਚੈਨਲ ਜਿਹੜਾ ਹੈ ਤੁਹਾਡਾ, ਇੱਕ ਜੋਤ ਨਾਲ ਜੋਤ ਤੁਸੀਂ ਪੰਜਾਬੀ ਮਾਂ ਬੋਲੀ ਦੀ ਜਿਹੜੀ ਲੋਕਾਂ ਦੇ ਹਿਰਦੇ ਤਾਈਂ ਪਹੁੰਚਾ ਰਹੇ ਹੋ, ਬਹੁਤ ਵੱਡਾ ਤੇ ਉਪਰਾਲਾ ਹੈ ਤੁਹਾਡੇ ਵੱਲੋਂ। ਇਹਦੀ ਸਾਰੇ ਪ੍ਰਸ਼ੰਸਾ ਵੀ ਕਰ ਰਹੇ ਆ ਤੇ ਸਾਡੇ ਵੱਲੋਂ ਵੀ ਇਹਦੇ ਲਈ ਤੁਹਾਨੂੰ ਹਾਰਦਿਕ ਵਧਾਈ ਹੈ। ਤੇ ਮੇਲਾ ਐਡੀਲੇਡ ਦਾ ਜੋ ਆ ਤਿੰਨ ਮਈ ਨੂੰ ਐਲਿਸ ਪਾਰਕ ਵੈਸਟ ਟੈਰੇਸ ਵਿਖੇ ਹੋਣ ਜਾ ਰਿਹਾ, ਤੇ ਇਸ ਵਿੱਚ ਪਹਿਲਾਂ ਬੱਚਿਆਂ ਦੀਆਂ ਖੇਡਾਂ ਹੋਣਗੀਆਂ, ਉਸ ਤੋਂ ਬਾਅਦ ਵਾਲੀਬਾਲ ਦੇ ਮੈਚ ਹੋਣਗੇ ਰੌਚਕ, ਕਬੱਡੀ ਦੇ ਮੈਚ ਹੋਣਗੇ ਤੇ ਰੱਸਾਕਸੀ ਹੋਵੇਗੀ ਤੇ ਕੁਰਸੀ ਰੇਸ ਬਹੁਤ ਰੌਚਕ ਤਰੀਕੇ ਦੇ ਨਾਲ ਉਸ ਦੀ ਪੇਸ਼ਕਾਰੀ ਹੋਵੇਗੀ। ਉਸ ਤੋਂ ਬਾਅਦ ਜਿਹੜੇ ਸਾਡੇ ਗਾਇਕ ਨੇ, ਜਿਹਦੇ ਵਿੱਚ ਸੁਰਜੀਤ ਭੁੱਲਰ, ਜੰਨਤ ਕੌਰ ਤੇ ਨਾਲ ਕੋਕਰੀ ਜੀ ਤੁਹਾਡੇ ਰੂਬਰੂ ਜੋ ਹੋਣਗੇ ਸੰਗਤਾਂ ਦੇ, ਉਹਦੇ ਵਿੱਚ ਆਪਣੇ ਗੀਤਾਂ ਰਾਹੀਂ ਭਰਪੂਰ ਮਨੋਰੰਜਨ ਕਰਨ ਲਈ ਪਹੁੰਚ ਰਹੇ ਆ। ਤੋ ਸਭਨਾਂ ਨੂੰ ਪਰਿਵਾਰਾਂ ਸਮੇਤ ਪਹੁੰਚਣ ਲਈ ਬੇਨਤੀ ਹੈ। ਤੇ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ ਤੁਹਾਡੇ ਜਗਰੂਪ ਜੀ। ਤੁਹਾਨੂੰ ਯਾਦ ਹੋਵੇਗਾ ਕਿ ਮੇਲੇ ਦੀ ਸ਼ੁਰੂਆਤ ਸਟੇਜ ਤੋਂ ਤੁਸੀਂ ਕੀਤੀ ਸੀ ਤੇ ਉਸ ਵੇਲੇ ਅਸੀਂ ਜਦੋਂ ਆਯੋਜਿਤ ਕੀਤਾ ਸੀ ਮੇਲਾ ਤਾਂ ਪਹਿਲੀ ਵਾਰ ਤੁਹਾਡੀ ਸਟੇਜ ਸੀ, ਤੇ ਉਸ ਤੋਂ ਬਾਅਦ ਮੇਰੇ ਖਿਆਲ ਕੋਈ ਸਟੇਜ ਖਾਲੀ ਰਹੀ ਹੋਵੇਗੀ ਜਿਹਦੇ ਤੇ ਤੁਸੀਂ ਉੱਥੋਂ ਹੋਸਟ ਬਣ ਕੇ ਨਾ ਆਏ ਹੋ। ਸਭ ਦਾ ਪਿਆਰ ਤੁਹਾਨੂੰ ਮਿਲਿਆ, ਸਾਨੂੰ ਇਸ ਗੱਲ ਦੀ ਵੀ ਬਹੁਤ ਖੁਸ਼ੀ ਹੈ। ਤੇ ਇਸ ਤੋਂ ਬਾਅਦ ਬੱਚਿਆਂ ਬਾਰੇ ਤੁਹਾਨੂੰ ਸਰ ਰਵਿੰਦਰ ਸਿੰਘ ਜੀ ਜਾਣਕਾਰੀ ਦੇਣਗੇ।
ਬਹੁਤ ਧੰਨਵਾਦ ਕਰਦੇ ਹਾਂ ਜੀ ਭਾਜੀ ਗੁਰਮੀਤ ਸਿੰਘ ਵਾਲੀਆ ਜੀ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਆਸਟ੍ਰੇਲੀਆ ਤੋਂ ਰਹਿੰਦੇ ਹੋਏ ਮਾਂ ਬੋਲੀ ਪੰਜਾਬੀ ਨਾਲ ਉਚੇਚੇ ਤੌਰ ਤੇ ਜੁੜੇ ਹੋਏ ਨੇ। ਦੇਸ਼ ਪ੍ਰਦੇਸ਼ ਦੀਆਂ ਖਬਰਾਂ ਅਜੀਤ ਅਖਬਾਰ ਰਾਹੀਂ ਤੁਹਾਡੇ ਨਾਲ ਸਾਹਮਣੇ ਤੁਹਾਡੇ ਲੈ ਕੇ ਆਉਂਦੇ ਨੇ। ਸੋ ਅਸੀਂ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ ਕਿ ਬਹੁਤ ਹੀ ਸੁਚੱਜਾ ਤੇ ਬਹੁਤ ਹੀ ਸੋਹਣਾ ਕਾਰਜ ਇਹਨਾਂ ਵੱਲੋਂ ਜੋ ਮੇਲਾ ਐਡੀਲੇਡ ਦਾ ਦੌਰਾਨ ਜੋ ਨਾਮ ਹੇਠ ਮੇਲਾ ਕਰਵਾਇਆ ਜਾਂਦਾ ਹੈ।
ਇੱਕ ਤਰ੍ਹਾਂ ਨਾਲ ਨਵੀਂ ਪਨੀਰੀ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ ਆਪਣੀਆਂ ਖੇਡਾਂ ਦੇ ਨਾਲ ਜੋੜਨ ਲਈ, ਆਪਣੀ ਭਾਸ਼ਾ ਦੇ ਨਾਲ ਜੋੜਨ ਲਈ, ਜੇ ਮੈਂ ਕਹਿ ਦੇਵਾਂ ਕਿ ਗਾਗਰ ਵਿੱਚ ਸਾਗਰ ਹੈ ਮੇਲਾ ਐਡੀਲੇਡ ਦਾ, ਤਾਂ ਕੋਈ ਅਤਕਥਨੀ ਨਹੀਂ। ਸਾਡੇ ਨਾਲ ਮੇਲਾ ਐਡੀਲੇਡ ਦਾ ਦੇ ਪ੍ਰਧਾਨ ਵੀਰ ਅਵਤਾਰ ਸਿੰਘ ਰਾਜੂ ਪਹੁੰਚੇ ਨੇ।
ਸਤਿ ਸ਼੍ਰੀ ਅਕਾਲ।
ਸੋ ਵੀਰ ਅਵਤਾਰ ਸਿੰਘ ਰਾਜੂ ਜੀ, ਤੁਸੀਂ ਇਸ ਪੰਜਵੇਂ ਮੇਲੇ ਨੂੰ ਪਹਿਲੇ ਮੇਲਿਆਂ ਦੇ ਮੁਕਾਬਲੇ ਕਿਵੇਂ ਵੇਖਦੇ ਹੋ?
ਦੇਖੋ ਜੀ, ਇਸ ਵਾਰ ਵੀ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਪਬਲਿਕ ਦਾ। ਪੰਜਾਬ ਤੋਂ ਵਧੀਆ ਸਿੰਗਰ ਆ ਰਹੇ।
ਜੀ।
ਠੀਕ ਹੈ ਜੀ, ਆਪਣਾ ਗਗਨ ਕੋਕਰੀ ਜੀ, ਸੁਰਜੀਤ ਭੁੱਲਰ, ਜੰਨਤ ਕੌਰ, ਉੱਥੋਂ ਪੰਜਾਬ ਤੋਂ ਮਸ਼ਹੂਰ ਕਲਾਕਾਰ ਆ ਰਹੇ ਆ।
ਜੀ।
ਅਤੇ ਬਾਕੀ ਵਧੀਆ ਐਤਕੀ ਜੋ ਲੋਕਾਂ ਵੱਲੋਂ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ।
ਗਗਨ ਕੋਕਰੀ।
ਠੀਕ ਹੈ ਜੀ, ਅਤੇ ਬਾਕੀ ਤੁਹਾਨੂੰ ਪਤਾ ਹੀ ਅੰਕਲ ਜੀ ਨੇ ਦੱਸ ਹੀ ਦਿੱਤਾ ਜੀ, ਖੇਡਾਂ ਦਾ ਵਗੈਰਾ ਦਾ ਸਾਰਾ ਵਧੀਆ ਪ੍ਰਬੰਧ ਹੈ ਜੀ ਇਸ ਵਾਰ।
ਮਾਂ ਬੋਲੀ ਪੰਜਾਬੀ ਲਈ, ਮਾਂ ਖੇਡ ਕਬੱਡੀ ਲਈ ਜਿਹੜਾ ਇਹ ਮੇਲਾ ਹੈ, ਖੇਡਾਂ ਦੇ ਨਾਲ ਨੌਜਵਾਨਾਂ ਨੂੰ ਜੋੜਨ ਦਾ ਇੱਕ ਬਹੁਤ ਸੋਹਣਾ ਉਪਰਾਲਾ ਹੈ, ਜਿੱਥੇ ਬੱਚਿਆਂ ਲਈ ਭਾਜੀ ਹੋਣਾ ਨੇ ਦੱਸਿਆ ਹੈ ਕਿ ਮੁਕਾਬਲੇ ਕਰਵਾਏ ਜਾਣਗੇ। ਉਹਦੇ ਬਾਰੇ ਅਸੀਂ ਜਾਣਾਂਗੇ ਜੀ ਚੇਅਰਮੈਨ ਮੇਲੇ ਦੇ ਭਾਜੀ ਰਵਿੰਦਰ ਸਿੰਘ ਸਰਾਭਾ ਜੀ ਹੋਣਾ ਕੋਲੋਂ ਕਿ ਭਾਜੀ, ਬੱਚਿਆਂ ਲਈ ਜਿਹੜਾ ਸਵਾਲ ਜਵਾਬ ਹੈ, ਜੋ ਇਤਿਹਾਸਕ ਸਵਾਲ ਹੋਣਗੇ, ਸੱਭਿਆਚਾਰ ਨਾਲ ਸੰਬੰਧਿਤ ਹੋਣਗੇ, ਉਹ ਪ੍ਰੋਗਰਾਮ ਕਿਵੇਂ ਉਲੀਕਿਆ ਗਿਆ ਜੀ?
ਹਾਂਜੀ ਹਾਂਜੀ ਪਹਿਲਾਂ ਤਾਂ ਸਭ ਤੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ Jagroop Singh Buttar ਜੀ, ਅਤੇ ਤੁਸੀਂ ਜੀਵੇ ਪੰਜਾਬੀ ਚੈਨਲ ਰਾਹੀਂ ਆਪਣੇ ਬੱਚਿਆਂ ਨੂੰ, ਬੱਚੀਆਂ ਨੂੰ ਅਤੇ ਈਵਨ ਕਿ ਵੱਡਿਆਂ ਨੂੰ ਵੀ ਤੁਸੀਂ ਮਾਂ ਬੋਲੀ ਨਾਲ ਜੋੜਨ ਦਾ ਬਹੁਤ ਸੋਹਣਾ ਉਪਰਾਲਾ ਕਰ ਰਹੇ ਹੋ, ਅਤੇ ਆਪ ਜੀ ਨੂੰ ਪਰਮਾਤਮਾ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ੇ ਅਤੇ ਇਸੇ ਤਰ੍ਹਾਂ ਤੁਸੀਂ ਮਾਂ ਬੋਲੀ ਦੀ ਸੇਵਾ ਕਰਦੇ ਰਹੋ।
ਧੰਨਵਾਦ ਜੀ।
ਅਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਅਤੇ ਆਪਣੇ ਮੇਲੇ ਦੇ ਵਿੱਚ ਆਪਣੇ ਬੱਚਿਆਂ ਨੂੰ ਮਾਂ ਬੋਲੀ ਨਾਲ ਜੋੜਨ ਵਾਸਤੇ ਅਤੇ ਖੇਡਾਂ ਨਾਲ ਜੋੜਨ ਵਾਸਤੇ ਅਤੇ ਆਪਣੇ ਇਤਿਹਾਸ ਨਾਲ ਜੋੜਨ ਵਾਸਤੇ।
ਜੀ।
ਇਹ ਸਵੇਰੇ ਦਸ ਵਜੇ ਤੋਂ ਇਹ ਪ੍ਰੋਗਰਾਮ ਸ਼ੁਰੂ ਹੁੰਦਾ ਆ ਬੱਚਿਆਂ ਦਾ ਸਾਡਾ, ਪੰਜ ਤੋਂ ਲੈ ਕੇ ਪੰਦਰਾਂ ਸਾਲ ਦੇ ਬੱਚੇ, ਅਤੇ ਜਿਹਦੇ ਵਿੱਚ ਬੱਚਿਆਂ ਨੂੰ ਆਪਣੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਜੀਵਨ ਬਾਰੇ ਬੱਚਿਆਂ ਨੂੰ ਸਵਾਲ ਹੋਣਗੇ ਅਤੇ ਜਾਣਕਾਰੀ ਉਹਨਾਂ ਨੂੰ ਉਹਨਾਂ ਤੋਂ ਲਈ ਜਾਵੇਗੀ, ਅਤੇ ਮਹਿੰਗਾ ਸਿੰਘ ਸੰਗਰ ਅਤੇ ਉਹਨਾਂ ਦੀ ਸਾਰੀ ਟੀਮ ਇਹ ਜਿਹੜੇ ਕੁਐਸਚਨ ਪੁੱਛਣਗੇ।
ਜੀ।
ਅਤੇ ਦੂਸਰਾ ਹੈਗਾ ਆਪਣੇ ਜਿਹੜੇ ਪੰਜਾਬੀ ਵਿਆਹ ਦੀਆਂ ਜੋ ਰਸਮਾਂ ਹੁੰਦੀਆਂ ਨੇ, ਉਹਨਾਂ ਬਾਰੇ ਵੀ ਆਪਣੇ ਬੱਚਿਆਂ ਤੋਂ ਉਹ ਸਵਾਲ ਜਵਾਬ ਹੋਣਗੇ, ਅਤੇ ਹੋਰ ਵੀ ਇੱਥੋਂ ਦੇ ਜਿਹੜੇ ਜਨਰਲ ਜਿਹੜੇ ਹੋਣਗੇ ਆਪਣੇ ਆਸਟ੍ਰੇਲੀਆ ਬਾਰੇ, ਆਪਣੇ ਪੰਜਾਬੀ ਕਲਚਰ ਬਾਰੇ ਜੋ ਉਹ ਵੀ ਸਵਾਲ ਜਵਾਬ ਹੋਣਗੇ, ਅਤੇ ਜਿਹੜੇ ਬੱਚੇ ਸਹੀ ਜਵਾਬ ਦੇਣਗੇ ਤਾਂ ਉਹਨਾਂ ਨੂੰ ਇਨਾਮ ਦਿੱਤਾ ਜਾਵੇਗਾ।
ਜੀ।
ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜਾ ਵੀ ਬੱਚਾ ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਊਗਾ, ਹਰ ਇੱਕ ਬੱਚੇ ਨੂੰ ਬਹੁਤ ਸੋਹਣੇ ਇਨਾਮ ਦਿੱਤੇ ਜਾਣਗੇ, ਅਤੇ ਜਿਹੜਾ ਪਹਿਲੇ, ਦੂਜੇ, ਤੀਜੇ ਨੰਬਰ 'ਤੇ ਆਏਗਾ ਉਹਨੂੰ ਸਪੈਸ਼ਲ ਇਨਾਮ ਦਿੱਤਾ ਜਾਊਗਾ।
ਜੀ।
ਅਤੇ ਬੱਚਿਆਂ ਦੇ ਖਾਣ ਵਾਸਤੇ ਅਤੇ ਹੋਰ ਵੀ ਚੀਜ਼ਾਂ ਵਰਤਣ ਵਾਸਤੇ ਬਹੁਤ ਸੋਹਣੀਆਂ ਚੀਜ਼ਾਂ ਜਿਹੜੀਆਂ ਨੇ ਉਹ ਤਿਆਰ ਕੀਤੀਆਂ ਗਈਆਂ ਇਨਾਮ ਦੇਣ ਵਾਸਤੇ।
ਜੀ।
ਹਾਂਜੀ, ਅਤੇ ਬੱਚਿਆਂ ਦੀਆਂ ਰੇਸਾਂ ਹੋਣੀਆਂ ਨੇ ਸੌ ਮੀਟਰ ਦੀਆਂ ਅਤੇ ਪੰਜਾਹ ਮੀਟਰ ਦੀਆਂ। ਹਾਂਜੀ, ਬੱਚੇ ਅਤੇ ਬੱਚੀਆਂ।
ਜੀ।
ਅਤੇ ਉਹਨਾਂ ਦੀ ਸਾਰੀ ਅਸੀਂ ਟੀਮ ਬਣਾਈ ਆ ਅਲੱਗ-ਅਲੱਗ, ਜਿਹੜੇ ਖੇਡਾਂ ਨਾਲ ਸੰਬੰਧਿਤ ਨੇ ਜਿਹੜੇ ਬੰਦੇ, ਅਤੇ ਸਾਡੀਆਂ ਮਾਤਾਵਾਂ ਭੈਣਾਂ ਵੀ ਨਾਲ ਨੇ।
ਜੀ।
ਅਤੇ ਇਸ ਤਰ੍ਹਾਂ ਪੰਜਾਬੀ ਜਿਹੜੀ ਆਪਣੇ ਪੜ੍ਹਾਉਂਦੇ ਨੇ ਸਾਡੇ ਟੀਚਰ ਨੇ, ਬੱਚੇ ਬੱਚੀਆਂ ਨੇ, ਉਹ ਵੀ ਸਾਡੀ ਨਾਲ ਇਸ ਰੇਸ ਦੇ ਕੁਇਜ਼ ਦੇ ਵਿੱਚ ਸਾਡੀ ਜਿਹੜੀ ਉਹ ਹੈਲਪ ਕਰ ਰਹੇ ਨੇ ਜੀ।
ਬਹੁਤ ਸੋਹਣਾ ਉਪਰਾਲਾ ਜੀ। ਭਾਜੀ ਰਵਿੰਦਰ ਸਿੰਘ ਸਰਾਭਾ ਹੋਣਾ ਨੇ ਬੜੇ ਵਿਸਥਾਰਪੂਰਵਕ ਦੱਸਿਆ ਕਿ ਤਿੰਨ ਮਈ ਨੂੰ ਜੋ ਮੇਲਾ ਐਡੀਲੇਡ ਵਿਖੇ ਹੋ ਰਿਹਾ ਹੈ, ਉਹਦੇ ਵਿੱਚ ਬੱਚਿਆਂ ਲਈ ਜੋ ਸਵਾਲ ਜਵਾਬ ਰੱਖੇ ਗਏ ਨੇ, ਬੱਚਿਆਂ ਨੂੰ ਆਪਣੀ ਭਾਸ਼ਾ ਦੇ ਨਾਲ ਜੋੜਨ ਲਈ, ਬੱਚਿਆਂ ਨੂੰ ਆਪਣੇ ਇਤਿਹਾਸ ਦੇ ਨਾਲ ਜੋੜਨ ਲਈ ਬਹੁਤ ਸੋਹਣਾ ਉਪਰਾਲਾ ਹੈ। ਤੇ ਹਰ ਸਾਲ ਜਿਹੜਾ ਬੱਚਿਆਂ ਦਾ ਇਹ ਸਵਾਲ ਜਵਾਬ ਕਰਵਾਏ ਜਾਂਦੇ ਨੇ, ਉਹਨਾਂ ਵਿੱਚ ਵਿਸ਼ੇ ਅਲੱਗ-ਅਲੱਗ ਚੁਣੇ ਜਾਂਦੇ ਨੇ। ਤਾਂ ਮੈਨੂੰ ਲੱਗਦਾ ਕਿ ਜਿੰਨੇ ਵੀ ਬੱਚੇ ਉਸ ਪ੍ਰੋਗਰਾਮ ਵਿੱਚ ਪਹੁੰਚਦੇ ਨੇ, ਜੋ ਸਵਾਲ ਜਵਾਬ ਵਿੱਚ ਹਿੱਸਾ ਲੈਂਦੇ ਨੇ, ਉਹਨਾਂ ਤੱਕ ਇਤਿਹਾਸ, ਸੱਭਿਆਚਾਰ, ਆਪਣਾ ਧਰਮ, ਆਪਣੇ ਧਾਰਮਿਕ ਸਵਾਲ ਜਵਾਬ, ਉਹਨਾਂ ਨੂੰ ਬਹੁਤ ਨਵੀਂ ਜਾਣਕਾਰੀ ਸਿੱਖਣ ਦਾ ਸਬੱਬ ਬਣਦਾ ਹੈ। ਅਸੀਂ ਫਿਰ ਗੱਲ ਕਰਾਂਗੇ ਜੀ ਭਾਜੀ ਗੁਰਮੀਤ ਸਿੰਘ ਵਾਲੀਆ ਜੀ ਹੁਣਾਂ ਨਾਲ।
ਬਿਲਕੁਲ ਜੀ, ਬੱਚਿਆਂ ਦਾ ਬਹੁਤ ਰੌਚਕ ਪ੍ਰੋਗਰਾਮ ਹੋਵੇਗਾ। ਇਹ ਪੈਂਫਲੇਟ ਆ ਬੱਚਿਆਂ ਲਈ ਕੁਇਜ਼ ਪ੍ਰੋਗਰਾਮ ਦਾ ਵੀ, ਰੇਸਾਂ ਦਾ ਵੀ, ਜਿਹਦੇ ਵਿੱਚ ਬੱਚੇ ਆਪਣਾ ਨਾਮ ਰਜਿਸਟਰ ਕਰਾਉਣ ਤੇ ਥੱਲੇ ਨੰਬਰ ਦਿੱਤੇ ਹੋਏ ਆ, ਜੇ ਕੋਈ ਦਿੱਕਤ ਆਉਂਦੀ ਤਾਂ ਉਹਨਾਂ ਨੰਬਰਾਂ ਤੇ ਸੰਪਰਕ ਕਰਕੇ ਆਪਣਾ ਨਾਮ ਲਿਖਵਾ ਸਕਦੇ ਆ। ਜਗਰੂਪ ਜੀ, ਇਸ ਤੋਂ ਬਾਅਦ ਵਾਲੀਬਾਲ ਦੇ ਬਹੁਤ ਗੜਮੇ ਮੈਚ ਹੋਣਗੇ ਜਿਹਦੇ ਲਈ ਕਈ ਰੋਜ਼ ਤੋਂ ਉਹ ਆਪਣੀ ਮਿਹਨਤ ਕਰ ਰਹੇ ਆ ਤੇ ਜਿਹੜੇ ਵਾਲੀਬਾਲ ਦੇ ਮੈਚ ਵੀ ਵੇਖਣ ਵਾਲੇ ਹੋਣਗੇ ਤੇ ਉਹਨਾਂ ਨੂੰ ਵੀ ਮਾਨ ਸਨਮਾਨ ਜਿਹੜਾ ਪ੍ਰਬੰਧਕਾਂ ਵੱਲੋਂ ਦਿੱਤਾ ਜਾਵੇਗਾ ਉਹਦੇ ਨਾਲ ਕਬੱਡੀ ਦੇ ਜਿਹੜੇ ਮੈਚ ਹੈ ਉਹ ਪਰਮਿੰਦਰ ਸਿੰਘ ਸੰਧੂ ਦੀ ਅਗਵਾਈ ਵਿੱਚ ਹੋਣਗੇ ਤੇ ਕਮੇਟੀ ਜਿਹੜੀ ਪ੍ਰਬੰਧਕੀ ਹੋਏਗੀ ਉਹ ਮੇਲਾ ਕਮੇਟੀ ਦੇ ਵਿੱਚੋਂ ਦੇ ਸਹਿਯੋਗ ਨਾਲ ਚੱਲਣਗੇ ਤੇ ਜੋ ਵੀ ਫੈਸਲਾ ਹੋਵੇਗਾ, ਕਬੱਡੀ ਦੇ ਬਹੁਤ ਰੌਚਕ ਰਾਸ਼ਟਰੀ ਅੰਤਰਰਾਸ਼ਟਰੀ ਖਿਡਾਰੀ ਪਹੁੰਚਣਗੇ, ਜਿਹਦੇ ਵਿੱਚ ਵੇਖਣ ਵਾਲਾ ਮੇਲਾ ਹੋਵੇਗਾ ਤੇ ਸਾਰੇ ਕਬੱਡੀ ਵਾਲੀਬਾਲ ਦੇ ਮੈਚ ਦੇ ਵਿੱਚ ਲੋਕਾਂ ਦਾ ਪਰਿਵਾਰਾਂ ਸਮੇਤ ਪਹੁੰਚਣਾ ਆਉਣਾ ਚਾਹੀਦਾ ਤੇ ਆਉਂਦੇ ਵੀ ਨੇ ਸਾਰੇ।
ਜੀ, ਜੀ। ਜੀ।
ਬਹੁਤ ਪ੍ਰੋਗਰਾਮ ਵਧੀਆ ਹੋ ਜਾਂਦਾ ਜਦੋਂ ਸਾਰੇ ਪਰਿਵਾਰਾਂ ਸਮੇਤ ਉੱਥੇ ਪਹੁੰਚਦੇ ਆ।
ਜੀ ਨਹੀਂ, ਬਹੁਤ ਵਧੀਆ ਜੀ। ਜਿੱਥੇ ਆਪਣੀ ਮਾਂ ਬੋਲੀ ਨੂੰ ਬਚਾਉਣਾ ਜ਼ਰੂਰੀ ਹੈ, ਮਾਂ ਖੇਡ ਕਬੱਡੀ ਲਈ ਆਪਣਾ ਪਿਆਰ ਜਾਗਣਾ, ਆਪਣੇ ਨੌਜਵਾਨਾਂ ਦਾ ਕਬੱਡੀ ਖੇਡ ਨਾਲ ਪਿਆਰ ਹੋਣਾ ਜ਼ਰੂਰੀ ਹੈ, ਉੱਥੇ ਹੀ ਵਾਲੀਬਾਲ ਦੀ ਖੇਡ ਸਾਡੇ ਇੱਥੇ ਵੀ ਨੌਜਵਾਨ ਖੇਡ ਰਹੇ ਨੇ, ਉਹਨਾਂ ਦਾ ਧੰਨਵਾਦ, ਉਹਨਾਂ ਦੇ ਕੋਚ ਸਾਹਿਬਾਨ ਦਾ ਧੰਨਵਾਦ, ਉਹਨਾਂ ਦੇ ਮਾਪਿਆਂ ਦਾ ਧੰਨਵਾਦ ਕਿ ਜਿਹੜੇ ਬੱਚਿਆਂ ਨੂੰ ਭਾਸ਼ਾ ਦੇ ਨਾਲ ਜੋੜ ਰਹੇ ਨੇ ਤੇ ਇਹਨਾਂ ਮੇਲਿਆਂ ਦੇ ਵਿੱਚ ਲੈ ਕੇ ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਪਹੁੰਚ ਰਹੇ ਨੇ, ਨੌਜਵਾਨ ਵੀਰ ਉੱਥੇ ਆ ਰਹੇ ਨੇ।
ਸਭ ਤੋਂ ਵੱਡੀ ਗੱਲ ਹੈ ਵੀ ਇਹ ਪਹਿਲੀ ਵਾਰ ਹੋਇਆ ਸੀ ਵੀ ਬੱਚਿਆਂ ਦੀ ਜਿਹੜੀ ਰੈਨਮਾਰਕ ਤੋਂ ਟੀਮ ਆਈ ਸੀ ਉਹ ਸਾਡੇ ਵਿੱਚ ਖੇਡੀ ਸੀ, ਤਾਂ ਉਸ ਵੇਲੇ ਅਸੀਂ ਉਹਨਾਂ ਦਾ ਮਾਨ ਸਨਮਾਨ ਤਾਂ ਕੀਤਾ ਸੀ ਪਰ ਮਾਈਕ ਸਹਾਇਤਾ ਉਸ ਵੇਲੇ ਕੋਈ ਨਹੀਂ ਸੀ ਕੀਤੀ ਤੇ ਉਸ ਵੇਲੇ ਹੀ ਪ੍ਰਬੰਧਕਾਂ ਨੇ ਉੱਥੇ ਕਿਹਾ ਸੀਗਾ ਵੀ ਅਗਲੀ ਵਾਰ ਉਹਨਾਂ ਨੂੰ ਇਸ ਵਾਰ ਉਹਨਾਂ ਬੱਚਿਆਂ ਨੂੰ ਇੱਕੀ ਸੌ ਰੁਪਇਆ ਦੇ ਕੇ ਸਨਮਾਨਿਤ ਵੀ ਕੀਤਾ ਜਾਵੇਗਾ, ਟਰੋਫੀਆਂ ਵੀ ਦਿੱਤੀਆਂ ਜਾਣਗੀਆਂ।
ਜੀ।
ਪ੍ਰਬੰਧਕਾਂ ਵੱਲੋਂ ਹੋਰ ਵੀ ਕਾਫੀ ਕੁਛ ਉਹਨਾਂ ਦੇ ਲਈ ਕੀਤਾ ਜਾਵੇ। ਜਿਹੜੇ ਬੱਚੇ ਇਸ ਫੀਲਡ ਦੇ ਵਿੱਚ ਆਉਂਦੇ ਆ, ਸਾਡੀ ਆਪਣੀ ਸਟੇਟ ਦੀ, ਆਪਣਾ ਐਡੀਲੇਡ ਸ਼ਹਿਰ ਦੀ ਟੀਮ ਵੀ ਹੋਵੇ, ਜਿਹੜੇ ਕਿ ਦੇਸ਼ ਵਿਦੇਸ਼ ਜਾ ਕੇ ਖੇਡਣ, ਸਾਨੂੰ ਵੀ ਖੁਸ਼ੀ ਹੋਊਗੀ ਤੇ ਸਭਨਾਂ ਨੂੰ ਖੁਸ਼ੀ ਤੇ ਮਾਣ ਵੀ ਹੋਏਗਾ ਜੋ ਬੱਚੇ ਇੱਥੋਂ ਇਸ ਮਾਂ ਕਬੱਡੀ ਜਿਹੜੀ ਹੈ ਇਸ ਖੇਡ ਦੇ ਨਾਲ ਜੁੜਨਗੇ ਤੇ ਇਹਦੇ ਲਈ ਵੀ ਬਹੁਤ ਰੌਚਕ ਬਣੇਗਾ।
ਜੀ
ਇਹ ਟੀਮ ਵੱਖ-ਵੱਖ ਥਾਵਾਂ ਤੇ ਜਾ ਕੇ ਜੇਤੂ ਹੋ ਕੇ ਮੁੜੀ ਆ, ਇਹਦੇ ਲਈ ਵੀ ਸਾਡਾ ਸਾਰਿਆਂ ਦਾ ਮਾਣ ਸਿਰ ਉੱਚਾ ਹੋਇਆ ਤੇ ਇਹਨਾਂ ਦੇ ਧੰਨਵਾਦੀ ਹਾਂ ਤੇ ਸਾਡੇ ਮੇਲੇ 'ਚ ਆ ਰਹੇ।
ਨਹੀਂ, ਧੰਨਵਾਦ ਕਰਦੇ ਹਾਂ ਜੀ ਮੇਲਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਦਾ ਕਿ ਜਿਹੜੇ ਨੌਜਵਾਨਾਂ ਨੂੰ, ਬੱਚਿਆਂ ਨੂੰ, ਸਾਡੇ ਸਮਾਜ ਨੂੰ, ਆਪਣੀ ਸੁਸਾਇਟੀ ਨੂੰ ਐਡਾ ਵੱਡਾ ਪਲੇਟਫਾਰਮ ਦੇ ਰਹੇ ਨੇ, ਐਡੀਆਂ ਸੋਹਣੀਆਂ ਗਰਾਊਂਡਾਂ, ਐਡਾ ਵੱਡਾ ਉਹਨਾਂ ਨੂੰ ਖੇਡਣ ਵਾਸਤੇ, ਉਹਨਾਂ ਨੂੰ ਆਪਣੀ ਗੀਤ ਸੰਗੀਤ ਨਾਲ ਆਪਣੀ ਕਲਾ ਦੀ ਸਾਂਝ ਸਾਰਿਆਂ ਨਾਲ ਪਾਉਣ ਵਾਸਤੇ ਪ੍ਰੋਗਰਾਮ ਉਲੀਕਿਆ ਗਿਆ ਹੈ। ਭਾਜੀ ਰਵਿੰਦਰ ਸਿੰਘ ਸਰਾਭਾ ਹੋਣਾਂ ਕੋਲ ਫਿਰ ਵਾਪਸ ਜਾਵਾਂਗੇ ਤੇ ਜਾਣਾਂਗੇ ਕਿ ਜਿਹੜਾ ਬੱਚਿਆਂ ਦਾ ਸਵਾਲ ਜਵਾਬ ਦਾ ਪ੍ਰੋਗਰਾਮ ਹੈ ਕਿੰਨੇ ਵਜੇ ਸ਼ੁਰੂ ਹੋਵੇਗਾ ਜੀ?
ਹਾਂਜੀ, ਇਹ ਠੀਕ ਦਸ ਵਜੇ ਸ਼ੁਰੂ ਹੋ ਜਾਣਾ ਜੀ ਸ਼ਾਰਪ, ਅਤੇ ਕੋਈ ਲੇਟ ਨਹੀਂ ਹੋਣਾ।
ਜੀ,
ਅਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜੀਵੇ ਪੰਜਾਬੀ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਕਿ ਸਾਰਿਆਂ ਨੂੰ ਬੇਨਤੀ ਆ, ਪਰਿਵਾਰਾਂ ਨੂੰ, ਪਰਿਵਾਰਾਂ ਸਮੇਤ ਆਪਣੇ ਬੱਚਿਆਂ ਨੂੰ ਠੀਕ ਦਸ ਵਜੇ ਅਸੀਂ ਬੱਚਿਆਂ ਦੀਆਂ ਰੇਸਾਂ ਅਤੇ ਬੱਚਿਆਂ ਦਾ ਜਿਹੜਾ ਕੁਇਜ਼ ਆ, ਸਵਾਲ ਜਵਾਬ, ਉਹ ਸ਼ੁਰੂ ਹੋ ਜਾਣਾ ਆ ਅਤੇ ਜ਼ਰੂਰ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ ਦਸ ਵਜੇ ਜੀ।
ਉਹਦੇ ਵਾਸਤੇ ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੈ ਕਿ ਜਾਂ ਮੌਕੇ ਤੇ ਵੀ ਆ ਕੇ ਬੱਚੇ ਭਾਗ ਲੈ ਸਕਦੇ ਜੀ?
ਜੇਕਰ ਰਜਿਸਟ੍ਰੇਸ਼ਨ ਕਰਾਉਣ ਤਾਂ ਬਹੁਤ ਚੰਗੀ ਗੱਲ ਹੈ, ਜੇਕਰ ਕਿਸੇ ਵਜ੍ਹਾ ਨਾਲ ਨਹੀਂ ਕਰਾ ਪਾਉਂਦੇ ਤਾਂ ਉੱਥੇ ਸਾਢੇ ਨੌ ਵਜੇ ਆ ਕੇ ਰਜਿਸਟ੍ਰੇਸ਼ਨ ਕਰਾਉਣ ਦੀ ਖੇਚਲ ਕਰਨ।
ਬਹੁਤ ਸੋਹਣਾ ਉਪਰਾਲਾ ਜੀ। ਜਿਹੜੇ ਬੱਚੇ ਭਾਗ ਲੈਣਗੇ, ਚਾਹੇ ਉਹ ਥੋੜ੍ਹੇ ਨੰਬਰ ਲੈਂਦੇ ਨੇ, ਪਰ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ। ਇੱਕ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਬਹੁਤ ਸੋਹਣਾ ਇਹ ਕਾਰਜ ਹੈ। ਇਹ ਮੇਲਾ ਕਿੱਥੇ ਹੋ ਰਿਹਾ ਪ੍ਰਧਾਨ ਵੀਰ ਅਵਤਾਰ ਸਿੰਘ ਰਾਜੂ ਜੀ?
ਇਹ ਐਲਿਸ ਪਾਰਕ ਵਿਖੇ ਹੋ ਰਿਹਾ, ਸਰ ਬ੍ਰੈਡਮਨ ਡਰਾਈਵ, ਆਪਣਾ ਵੈਸਟ ਟੈਰਸ ਦੇ ਸਾਹਮਣੇ।
ਜੀ ਜੀ, ਜਿੱਥੇ ਆਸਟ੍ਰੇਲੀਅਨ ਸਿੱਖ ਖੇਡਾਂ ਹੋਈਆਂ ਸੀ ਉੱਥੇ ਹੀ ਇਹ ਮੇਲਾ ਕਰਵਾਇਆ ਜਾ ਰਿਹਾ ਹੈ।
ਠੀਕ ਹੈ।
ਸੋ ਅਸੀਂ ਜਿੱਥੇ ਜਿੱਥੇ ਵੀ ਸਾਡੇ ਨਾਲ ਤੁਸੀਂ ਜੁੜੇ ਹੋ, ਸਭ ਨੂੰ ਬੇਨਤੀ ਕਰਾਂਗੇ ਕਿ ਇਸ ਮੇਲੇ ਵਿੱਚ ਜ਼ਰੂਰ ਪਹੁੰਚਿਓ ਜੀ। ਤਿੰਨ ਮਈ ਨੂੰ ਜੋ ਸਵੇਰੇ ਭਾਜੀ ਦਸ ਵਜੇ ਸ਼ੁਰੂ ਹੋ ਰਿਹਾ
ਹਾਂਜੀ, ਦਸ।
ਤਿੰਨ ਮਈ ਤੋਂ ਦਸ ਵਜੇ ਤੋਂ ਲੈ ਕੇ ਰਾਤ ਸਾਢੇ ਨੌ ਵਜੇ ਤੱਕ ਰਹੇਗਾ ਤੇ ਇਸ ਮੇਲੇ ਦੇ ਵਿੱਚ ਵੱਖ-ਵੱਖ ਵੰਨਗੀਆਂ ਵੇਖਣ ਨੂੰ ਮਿਲਣਗੀਆਂ, ਰੌਚਕ ਹੋਵੇਗਾ ਮੇਲਾ ਤੇ ਸਾਰਿਆਂ ਨੇ ਪਰਿਵਾਰਾਂ ਸਮੇਤ ਪਹੁੰਚਣਾ ਹੈ।
ਜੀ। ਜੀ।
ਪ੍ਰਧਾਨ ਜੀ ਵੱਲੋਂ ਇਹ ਬੇਨਤੀ ਹੈ, ਸਾਰੇ ਪ੍ਰਬੰਧਕਾਂ ਵੱਲੋਂ ਬੇਨਤੀ ਹੈ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ, ਮੇਲੇ ਦਾ ਆਨੰਦ ਮਾਣੋ।
ਜਿੱਥੇ ਬੱਚਿਆਂ ਲਈ ਸਵਾਲ ਜਵਾਬ ਹੋਣਗੇ, ਉੱਥੇ ਹੀ ਸ਼ਾਮ ਨੂੰ ਖੁੱਲ੍ਹੇ ਅਖਾੜੇ ਦੇ ਵਿੱਚ ਪੰਜਾਬੀ ਲੋਕ ਗਾਇਕ ਸੁਰਜੀਤ ਭੁੱਲਰ, ਗਗਨ ਕੋਕਰੀ,
ਦੋਨਾਂ ਤੋਂ।
ਜ
ਜੰਨਤ ਕੌਰ।
ਜੰਨਤ ਕੌਰ, ਜੱਸੀ ਜਸਵਿੰਦਰ, ਬਹੁਤ ਨਾਮੀ ਕਲਾਕਾਰ ਪਹੁੰਚ ਰਹੇ ਨੇ।
ਜੱਸੀ ਜਸਵਿੰਦਰ।
ਇਹ ਮੇਲਾ ਪੰਜਾਬ ਦੇ ਮੇਲਿਆਂ ਦਾ ਭੁਲੇਖਾ ਪਾਉਂਦਾ ਹੈ। ਜਦੋਂ ਇਸ ਮੇਲੇ ਵਿੱਚ ਖੁੱਲ੍ਹੀ ਗਰਾਊਂਡ ਦੇ ਵਿੱਚ ਖੁੱਲ੍ਹਾ ਅਖਾੜਾ ਲੱਗਾ ਹੈ ਲੱਗਦਾ ਹੈ ਤਾਂ ਲੱਗਦਾ ਨਹੀਂ ਕਿ ਅਸੀਂ ਐਡੀਲੇਡ ਜਾਂ ਆਸਟ੍ਰੇਲੀਆ ਦੇ ਕਿਸੇ ਸ਼ਹਿਰ ਵਿੱਚ ਮੇਲਾ ਦੇਖ ਰਹੇ ਹਾਂ ਜਾਂ ਕਰਵਾ ਰਹੇ ਹਾਂ। ਸੋ ਸਭ ਨੂੰ ਬੇਨਤੀ ਹੈ ਕਿ ਤੁਸੀਂ ਆਪਣਾ ਪੰਜਾਬ ਤੋਂ ਜਿੱਥੋਂ ਜਿੱਥੋਂ ਵੀ ਪੰਜਾਬੀ ਲੋਕ ਗਾਇਕ ਸਾਡੇ ਕੋਲ ਪਹੁੰਚ ਰਹੇ ਨੇ, ਉਹਨਾਂ ਨੂੰ ਸੁਣਨ ਦੇ ਲਈ, ਉਹਨਾਂ ਦੇ ਪੰਜਾਬੀ ਬੋਲਾਂ ਨੂੰ ਮਾਣਨ ਦੇ ਲਈ ਇਸ ਮੇਲੇ ਵਿੱਚ ਜ਼ਰੂਰ ਸ਼ਾਮਲ ਹੋਇਓ, ਆਪਣੇ ਪਰਿਵਾਰਾਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ, ਭੈਣ ਭਰਾਵਾਂ ਦੇ ਨਾਲ। ਭਾਜੀ ਰਵਿੰਦਰ ਸਰਾਭਾ ਜੀ, ਜੇ ਕੋਈ ਅਸੀਂ ਗੱਲ ਤੁਹਾਡੇ ਨਾਲ ਨਾ ਸਾਂਝੀ ਕਰ ਸਕੇ ਹੋਏ ਤਾਂ ਤੁਸੀਂ ਮੇਲੇ ਸੰਬੰਧੀ ਹੋਰ ਕੀ ਕੁਝ ਕਹਿਣਾ ਚਾਹੋਗੇ?
ਹਾਂਜੀ, ਇੱਕ ਬਹੁਤ ਸਾਡੇ ਮੇਲੇ 'ਚ ਦੇਖਣ ਵਾਲੀ ਚੀਜ਼ ਹੁੰਦੀ ਆ ਕਰਨ ਬਰਾੜ ਜੀ।
ਜੀ
ਕਰਨ ਬਰਾੜ ਦਾ ਐਂਟੀਕ ਹਾਊਸ ਹੁੰਦਾ ਆ, ਜਿਹਦੇ ਵਿੱਚ ਉਹ ਪੁਰਾਣੀਆਂ ਜਿਹੜੀਆਂ ਆਪਣੇ ਅਸੀਂ ਪਿਛਲੇ ਸੌ ਸਾਲ ਤੋਂ ਘਰ ਵਿੱਚ ਵਰਤਣ ਵਾਲੀਆਂ ਆਪਣੇ ਖੇਤੀ ਦੇ ਸੰਦ ਵਗੈਰਾ ਹੋ ਗਏ, ਹੋਰ ਆਪਣੇ ਘਰੇ ਜੋ ਆਪਣੀਆਂ ਦਰੀਆਂ ਚਾਦਰਾਂ ਕੱਢਣੀਆਂ, ਪੁਰਾਣੇ ਜੋ ਗਾਣੇ ਜੋ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਰਨ ਬਰਾੜ ਜੀ ਉੱਥੇ ਆਪਣਾ ਆਪਣੀ ਉਹ ਦਿਖਾਉਂਦੇ ਨੇ ਆਪਣਾ ਲਿਆ ਕੇ ਸਾਰਾ ਸਮਾਨ।
ਜੀ ਜੀ ਜੀ। ਜੀ।
ਅਤੇ ਚਾਹ with Karan Brar, Brar antique house. ਅਤੇ ਬਹੁਤ ਹੀ ਸਾਰੇ ਜਿੰਨੇ ਵੀ ਮੇਲੇ ਵਿੱਚ ਮੇਲਾ ਦੇਖਣ ਆਉਂਦੇ ਨੇ ਅਤੇ ਸਭ ਤੋਂ ਪਹਿਲਾਂ ਉਹ ਕਰਨ ਬਰਾੜ ਦੀ ਉਸ ਆਪਣੇ ਐਂਟੀਕ ਹਾਊਸ ਦੇ ਵਿੱਚੋਂ ਹੋ ਕੇ ਫਿਰ ਅੱਗੇ ਜਾਂਦੇ ਨੇ।
ਇਹਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ Jagroop Buttar ਜੀ ਤੇ ਅਮਨਦੀਪ ਕੌਰ ਜੀ ਸਟੇਜ ਤੋਂ ਬਹੁਤ ਹੀ ਰੌਚਕ ਢੰਗ ਨਾਲ ਪੇਸ਼ਕਾਰੀ ਕਰਨਗੇ ਤੇ ਸਭਨਾਂ ਨੇ ਇਹਨਾਂ ਨੂੰ ਵੀ ਸੁਣਨਾ ਹੈ। ਜੇ ਜੋ ਸ਼ੇਰੋ ਸ਼ਾਇਰੀ ਰਹੀ ਇਹ ਪੇਸ਼ਕਾਰੀ ਕਰਦੇ ਆ, ਜੋ ਗਾਇਕ ਆਉਣਗੇ ਜਾਂ ਹੋਰ ਵੱਖ-ਵੱਖ ਵੰਨਗੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਸੋ ਸਭਨਾਂ ਦੀ ਉਡੀਕ ਰਹੇਗੀ, ਪਰਿਵਾਰਾਂ ਸਮੇਤ ਪਹੁੰਚੋ। ਬਹੁਤ ਬਹੁਤ ਸਭਨਾਂ ਦਾ ਧੰਨਵਾਦ ਜੀ।
ਜਿੱਥੇ ਭਾਜੀ ਹੁਣਾਂ ਨੇ ਵਿਰਾਸਤੀ ਪ੍ਰਦਰਸ਼ਨੀ ਦਾ ਜ਼ਿਕਰ ਕੀਤਾ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਕਰਨ ਬਰਾੜ ਜੀ, ਉਹਨਾਂ ਦਾ ਬਹੁਤ ਸੋਹਣਾ ਉੱਦਮ ਉਪਰਾਲਾ ਹੈ ਕਿ ਜੋ ਪੁਰਾਣੀਆਂ ਵਸਤਾਂ ਨੂੰ, ਕੋਈ ਡੇਢ ਸੌ ਸਾਲ ਪੁਰਾਣੇ ਮੈਗਜ਼ੀਨ ਨੂੰ, ਚਰਖਿਆਂ ਨੂੰ, ਦਰੀਆਂ ਨੂੰ, ਜੋ ਵੀ ਵਿਰਾਸਤੀ ਪ੍ਰਦਰਸ਼ਨੀ ਦਾ ਹਿੱਸਾ ਬਣ ਸਕਦਾ ਹੈ, ਉਹਨਾਂ ਨੇ ਉਹਨਾਂ ਵਸਤੂਆਂ ਨੂੰ ਸ਼ਾਮਲ ਕੀਤਾ ਹੈ। ਕੋਈ ਢਾਈ ਤਿੰਨ ਸੌ ਦੇ ਕਰੀਬ ਉਹ ਵਸਤਾਂ ਜੋ ਅਲੋਪ ਹੋ ਚੁੱਕੀਆਂ ਨੇ ਜਾਂ ਅਲੋਪ ਹੋਣ ਦੇ ਕਿਨਾਰੇ ਨੇ, ਉਹਨਾਂ ਨੂੰ ਵਿਰਾਸਤੀ ਪ੍ਰਦਰਸ਼ਨੀ ਦਾ ਹਿੱਸਾ ਬਣਾਉਣਾ ਉਹਨਾਂ ਦੀ ਮਿਹਨਤ ਨੂੰ ਸਿੱਝਦਾ ਹੈ। ਇੱਥੇ ਹੀ ਅਸੀਂ ਧੰਨਵਾਦ ਕਰਾਂਗੇ ਜੀ ਉਹਨਾਂ ਲੋਕਲ ਕਲਾਕਾਰਾਂ ਦਾ ਜੋ ਸਾਡੇ ਆਪਣੇ ਐਡੀਲੇਡ ਸ਼ਹਿਰ ਤੋਂ ਨੇ, ਉਹ ਗਿੱਧੇ, ਭੰਗੜੇ, ਗੀਤ ਸੰਗੀਤ ਨਾਲ ਇਸ ਮੇਲੇ ਤੋਂ ਆਪਣੀ ਹਾਜ਼ਰੀ ਲਗਵਾਉਣਗੇ। ਸੋ ਇੱਕ ਬਹੁਤ ਵੱਡਾ ਮੇਲਾ, ਇੱਕ ਬਹੁਤ ਵੱਡਾ ਪਲੇਟਫਾਰਮ ਉਹਨਾਂ ਕਲਾਕਾਰਾਂ ਲਈ, ਉਹਨਾਂ ਖਿਡਾਰੀਆਂ ਲਈ ਜੋ ਆਉਣ ਵਾਲੇ ਸਮੇਂ ਵਿੱਚ ਸੁਪਰਸਟਾਰ ਹੋਣਗੇ, ਪਰ ਉਹਨਾਂ ਨੂੰ ਜਿਹੜੀ ਸ਼ੁਰੂਆਤ ਇੱਥੋਂ ਮੇਲੇ ਤੋਂ ਮਿਲ ਰਹੀ ਹੈ। ਅਸੀਂ ਸਮੁੱਚੀ ਟੀਮ ਦਾ, ਮੇਲਾ ਐਡੀਲੇਡ ਦਾ ਦੀ ਟੀਮ ਦਾ ਧੰਨਵਾਦ ਕਰਦੇ ਹਾਂ ਕਿ ਜੋ ਪਿਛਲੇ ਵਰਿਆਂ ਤੋਂ ਇਹ ਕਾਰਜ ਉਲੀਕ ਰਹੇ ਨੇ, ਮੇਲਾ ਕਰਵਾ ਰਹੇ ਨੇ। ਸੋ ਆਪ ਸਭ ਨੂੰ ਬੇਨਤੀ ਹੈ ਜੀ, ਇਸ ਮੇਲੇ ਦਾ ਤੁਸੀਂ ਵੀ ਸ਼ਿੰਗਾਰ ਬਣਿਓ, ਮੇਲੇ ਵਿੱਚ ਆ ਕੇ ਮੇਲੇ ਦਾ ਆਨੰਦ ਮਾਣਿਓ, ਬੱਚਿਆਂ ਦੀ ਹੌਸਲਾ ਅਫਜ਼ਾਈ ਕਰਿਓ, ਪੰਜਾਬ ਤੋਂ ਆ ਰਹੇ ਕਲਾਕਾਰਾਂ ਦੀ ਹੌਸਲਾ ਅਫਜ਼ਾਈ ਕਰਿਓ, ਖਿਡਾਰੀਆਂ ਨੂੰ ਜ਼ਰੂਰ ਆ ਕੇ ਉਹਨਾਂ ਦੀ ਕਲਾ ਦਾ, ਉਹਨਾਂ ਦੀ ਖੇਡ ਦਾ, ਪ੍ਰਤਿਭਾ ਦਾ ਆਨੰਦ ਮਾਣਿਓ। ਸੋ ਪ੍ਰਧਾਨ ਜੀ, ਕੋਈ ਗੱਲਬਾਤ ਤੁਸੀਂ ਕਹਿਣੀ ਹੋਵੇ ਮੇਲੇ ਸੰਬੰਧੀ?
ਜਾਗੋ ਦਾ ਕਹਿ ਦਿਓ।
ਬਾਕੀ ਸਾਰਾ ਕੁਝ ਪਤਾ ਲੱਗ ਹੀ ਗਿਆ ਜੀ। ਪੋਸਟਰ ਬਾਕੀ ਹਰ ਜਗ੍ਹਾ 'ਤੇ ਇੰਡੀਆ ਸਟੋਰ 'ਤੇ ਲੱਗੇ ਹੋਏ ਆ। ਪਲੀਜ਼ ਚੈੱਕ ਕਰਕੇ ਅਤੇ ਜ਼ਰੂਰ ਟਾਈਮ 'ਚੋਂ ਟਾਈਮ ਕੱਢ ਕੇ ਦਰਸ਼ਨ ਦਿਓ, ਇਹੀ ਸਾਡੀ ਬੇਨਤੀ ਹੈ ਜੀ।
ਇਸ ਵੀਡੀਓ ਦੇ ਲਾਸਟ ਵਿੱਚ ਅਸੀਂ ਮੇਲੇ ਦਾ ਪੋਸਟਰ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਜੇ ਤੁਸੀਂ ਮੇਲੇ ਸੰਬੰਧੀ ਕੋਈ ਵੀ ਜਾਣਕਾਰੀ ਹਾਸਲ ਕਰਨੀ ਚਾਹੁੰਦੇ ਹੋ, ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਮੁੱਚੀ ਟੀਮ ਦੇ ਕਿਸੇ ਵੀ ਮੈਂਬਰ ਨੂੰ ਫੋਨ ਕਰਕੇ ਤੁਸੀਂ ਮੇਲੇ ਬਾਰੇ ਜਾਣ ਸਕਦੇ ਹੋ।
ਵਿਸ਼ੇਸ਼ ਤੌਰ ਤੇ ਸਾਢੇ ਚਾਰ ਵਜੇ ਜਾਗੋ ਵੀ ਕੱਢੀ ਜਾ ਰਹੀ ਹੈ, ਜੋ ਕਿ ਬੀਬੀਆਂ ਤੇ ਬੱਚੇ ਉਹਦੇ ਸ਼ਾਮਲ ਹੋਣਗੇ। ਉਹ ਵੀ ਵੇਖਣਯੋਗ ਹੋਵੇਗੀ। ਬਹੁਤ ਵਧੀਆ ਢੰਗ ਦੇ ਨਾਲ ਇੱਕ ਪੰਜਾਬੀ ਮਾਂ ਬੋਲੀ ਲਈ ਸੁਨੇਹਾ ਛੱਡਣਗੇ ਕਿ ਜੋ ਅੱਜ ਦੇ ਬੱਚੇ ਹੈ ਪੰਜਾਬੀ ਮਾਂ ਬੋਲੀ ਨਾਲ ਵੀ ਜੁੜਨ ਤੇ ਖੇਡਾਂ ਨਾਲ ਵੀ ਜੁੜਨ ਤੇ ਆਪਣਾ ਤੰਦਰੁਸਤ ਤੇ ਸਿਹਤਮੰਦ ਰੱਖਣ ਲਈ ਇਹ ਇਹ ਸੰਸਥਾ ਵੱਲੋਂ ਉਪਰਾਲਾ ਹੈ, ਜੋ ਕਿ ਸਾਰਿਆਂ ਨੇ ਉਸ ਦਿਨ ਆ ਕੇ ਗਰਾਊਂਡ ਵਿੱਚ ਵੇਖਣਾ।
ਬਹੁਤ ਧੰਨਵਾਦ ਕਰਦੇ ਹਾਂ ਜੀ।
ਨਾਲ ਹੀ ਨਾ ਇੱਕ ਆਪਾਂ ਹੋਰ ਐਡ ਕੀਤੀ ਸੀ ਗੱਲ, ਆਪਣੇ ਮਾਤਾਵਾਂ ਭੈਣਾਂ ਵਾਸਤੇ ਕੁਰਸੀ ਰੇਸ ਬਹੁਤ ਵਧੀਆ ਢੰਗ ਨਾਲ ਇੱਕ ਤੀ ਆਰਗੇਨਾਈਜ਼ ਕੀਤੀ ਹੈ ਸਾਰੀ ਕਮੇਟੀ ਨੇ ਮਿਲ ਕੇ, ਤੇ ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਕੁਰਸੀ ਰੇਸ ਦੇ ਵਿੱਚ ਹਿੱਸਾ ਲੈਣ ਵਾਲੀ ਹਰ ਇੱਕ ਮਾਂ, ਭੈਣ, ਬੱਚੀ ਨੂੰ ਕੁਰਸੀ ਤੇ ਬੈਠਣ ਸਾਰ ਹੀ ਪਹਿਲਾਂ ਇਨਾਮ ਦਿੱਤਾ ਜਾਵੇਗਾ।
ਬਹੁਤ ਵਧੀਆ ਜੀ।
ਤੇ ਮਾਤਾਵਾਂ ਭੈਣਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਉਹ ਆਪਣੇ ਕੁਰਸੀ ਰੇਸ ਦੇ ਵਿੱਚ ਹਿੱਸਾ ਲੈਣ ਜੀ। ਹਾਂਜੀ ਵਾਲੀਆ ਜੀ।
ਆਪਣਾ ਜਿਹੜੀ ਕੁਰਸੀ ਰੇਸ ਆ ਉਹਦੇ ਵਿੱਚ ਪੰਜਾਹ ਬੀਬੀਆਂ ਨੂੰ ਜਿਸ ਵੇਲੇ ਹੋਏਗਾ ਉਹ ਪੰਜਾਹ ਬੀਬੀਆਂ ਨੂੰ ਮਿਲੇਗਾ ਇਨਾਮ। ਉਹ ਪੰਜਾਹ ਬੀਬੀਆਂ ਆਪਣਾ ਨਾਮ ਦਰਜ ਕਰਾਉਣ। ਛੇਤੀ ਕਰਾਂਗੇ ਇਹਦਾ ਵੀ ਕਿਹਦੇ ਕੋਲ ਕਿਸ ਨੰਬਰ ਤੇ ਆਪਣਾ ਨਾਮ ਲਿਖਾਉਣ।
ਕਹਿੰਦੇ ਜੀ ਤਾਰਿਆਂ ਬਿਨਾਂ ਰਾਤ ਨਹੀਂ, ਹੁੰਗਾਰੇ ਬਿਨਾਂ ਬਾਤ ਨਹੀਂ। ਸੋ ਮੇਲਾ ਐਡੀਲੇਡ ਦਾ ਦੇ ਵਿੱਚ ਬਾਤਾਂ ਬਹੁਤ ਪੈਣੀਆਂ ਨੇ, ਪਰ ਹੁੰਗਾਰਾ ਭਰਨ ਦੇ ਲਈ ਤੁਸੀਂ ਆਪਦੇ ਪਰਿਵਾਰਾਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ ਜ਼ਰੂਰ ਆਇਓ। ਮਿਲਦੇ ਹਾਂ ਜੀ ਤਿੰਨ ਮਈ ਨੂੰ Ellis Park West Terrace Adelaide ਵਿਖੇ ਮੇਲਾ ਐਡੀਲੇਡ ਦਾ ਦੇ ਵਿੱਚ। ਕਲਾਕਾਰ, ਖਿਡਾਰੀ, ਬੱਚੇ ਆਪਣੀ ਪ੍ਰਤਿਭਾ ਵਿਖਾਉਣਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਜੀਵੇ ਪੰਜਾਬੀ ਤੋਂ Jagroop Singh Buttar, ਸਾਨੂੰ ਦਿਓ ਜੀ ਇਜਾਜ਼ਤ। ਮਿਲਦੇ ਹਾਂ ਜੀ ਫਿਰ ਕਿਸੇ ਨਵੀਂ ਸ਼ਖਸੀਅਤ ਦੇ ਨਾਲ। ਬਹੁਤ ਬਹੁਤ ਧੰਨਵਾਦ, ਪਿਆਰ ਤੇ ਸਤਿਕਾਰ ਜੀ।
Thank you.